ਸ਼ਾਕੋਟ ਲੁਈਆਂ ਦੇ ਆਸ-ਪਾਸ ਦੇ ਇਲਾਕੇ ਵਿੱਚ ਲੁੱਟਖੋਹਾਂ ਅਤੇ ਚੋਰੀਆਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਤੇ ਹੁਣ ਤਾਜ਼ਾ ਮਾਮਲੇ ਇੱਕ ਹੋਰ ਸਾਹਮਣੇ ਆਇਆ ਦੱਸਦੀ ਕਿ ਲੋਈਆਂ ਪੁਰਸ ਵੱਲੋਂ ਅਨੇਕ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਇੱਕ ਦੋਸ਼ੀ ਗ੍ਰਿਫਤਾਰ ਕਾਰ ਅਤੇ ਮੋਬਾਈਲ ਫੋਨ ਬਰਾਮਦ ਪੂਰਾ ਮਾਮਲਾ ਦਿਖਾਉਂਦੇ ਹਾਂ ਇਸ ਵੀਡੀਓ ਦੇ ਅੰਦਰ ਤੁਸੀਂ ਦੇਖ ਰਹੇ ਹੋ ਆਇਨਾ ਟੀਵੀ ਸਥਾਨਾ ਲੋਈਆਂ ਸਬਜਨ ਸ਼ਾਕੋਟ ਜ਼ਿਲ੍ਹਾ ਜਰੰਦਰ ਵਿੱਚ 14 7 2025 ਨੂੰ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਗੁਨਾਣਪੁਰ ਨੂੰ ਲੋਇਆ ਲੋਇਆ ਟੋ ਮਖਰੋੜ ਤੇ ਅਨਨੋਨ ਵਿਅਕਤੀ ਵੱਲੋਂ ਦਾ ਕਤਲ ਕਰ ਦਿੱਤਾ ਸੀ ਐਸੇ ਅਨੇਕ ਕਤਲ ਨੂੰ ਸਮਝਾਉਣ ਵਿੱਚ ਲੋਇਆ ਆਪਣੀ ਸੋਨਾ ਸਫਲਤਾ ਅਸਤ ਕੀਤੀ ਗਈ ਹੈ ਵਾਕਿਆ ਇਹ ਸੀ ਕਿ ਹਰਜੀਤ कौर ਜੋ ਲੋਇਆ ਦੇ ਰਹਿਣ ਵਾਲੀ ਸੀ ਪੁੱਤਰੀ ਸਾਥੂ ਸਿੰਘ ਵਾਸੀ ਪਿੰਡ ਤੁਰਨਾ ਜੋ ਆਪਣੇ ਪਰਿਵਾਰ ਸਮੇਤ ਗੁਨਾਣ ਕਰੋਨੀ ਚ ਪਿਛਲੇ ਸਾਲਾਂ ਤੋਂ ਰਹਿ ਰਹੀ ਸੀ ਇਸ ਦਾ ਪਤੀ ਜਿਹੜਾ ਕਲੰਦਰ ਸਿੰਘ ਆ ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਇਹ ਆਪਣੀ ਇਕਤਵਾ ਤੇ ਆਪਣੇ ਕਪੜੇ ਲੈਣ ਲਈ needle ਲੈ ਪੈਣ ਜਿਹੜੀ ਜਾ ਰਹੀ ਸੀ ਤੇ ਉਹਦੇ ਵਾਰਸ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਆਇਆ ਤੇ ਜਦੋਂ ਜਾ ਕੇ ਦੇਖਿਆ ਕਿ ਲੋਹਿਆਂ ਤੋਂ ਮਖੋ ਜੀਟੀ ਰੋਡ ਮਾਨ ਘੱਡੇ ਦੇ ਸਾਹਮਣੇ ਖਤਾਨਾ ਚੌਂ ਦੀ ਡੈਡ ਬੋਡੀ ਜਿਹੜੀ ਉੱਥੇ ਪਈ ਸੀ ਖਲੋਹ ਨਾਲ ਲੱਤਫਲਤ ਹੋਈ ਤੇ ਜਿਹਦੇ ਗਲ ਵਿੱਚ ਬਹੁਤ ਤੇਜ਼ ਇਤਿਹਾਰ ਜਿਹੜੇ ਡੂੰਘੇ ਜ਼ਖਮ ਸੀਗੇ ਤੇ ਜੋ ਮੌਕੇ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਅਤੇ ਇਸ ਕੇਸ ਦੀ ਠੁਗਾਈ ਨਾਲ ਪੜਤਾਲ ਕੀਤੀ ਗਈ ਮਾਂਜੋਗ ਐਸਐਸਪੀ ਸਰਵਿੰਦਰ ਸਿੰਘ ਤੇ ਐਸਐਸਪੀ ਸਰਜੀਤ ਰਾਏ ਇਨਵੈਸਟੀਗੇਸ਼ਨ ਜ਼ਿਲ੍ਹਾ ਚੰਡੀਗੜ੍ਹ ਦੇ ਅਧਿਕਾਰੀ ਰਹਿਣ ਮਾਈਂਡਡ ਹੈ ਤੇ ਇਹ ਦੱਤ ਸਾਹਮਣੇ ਆਇਆ ਕਿ ਜਿਹੜੀ ਹਰਜੀਤ ਕੌਰ ਆ ਇਹਦੀ ਸੈਕੰਡ ਮੈਰਿਜ ਹੋਇਸੀ ਕੁਲਵਿੰਦਰ ਸਿੰਘ ਨਾਲ ਜ਼ਿਲ੍ਹਾ ਫਿਰੋਜ਼ਪੁਰ ਚ ਤੇ ਇਹ ਵੀ ਡਾਈਵੋਰਸੀ ਸੀ ਤੇ ਇਹਦਾ ਪਤੀ ਜਿਹੜਾ ਕੁਲਵਿੰਦਰ ਸਿੰਘ ਆ ਉਹ ਵੀ ਡਾਈਵੋਰਸੀ ਸੀਗਾ ਤੇ ਮੌਜੂਦਾ ਸਮੇਂ ਉਹ ਫਰਾਂਸ ਤੇ ਰਹਿ ਰਿਹਾ ਤੇ ਉਹ ਵੀ ਜਦੋਂ ਮੈਰਿਜ ਸੈਕੰਡ ਹੋਈ ਤੇ ਉਸ ਤੋਂ ਬਾਅਦ ਉੱਥੋਂ ਆਪਣੇ ਫਿਰੋਜ਼ਪੁਰ ਤੋਂ ਛੱਡ ਕੇ ਇੱਕ ਨਾਲਕ ਕਲੋਨੀ ਲੋਹੀਆਂ ਤੇ ਨਵਾਂ ਵੱਖਰਾ ਮਕਾਨ ਬਣਾ ਲਿਆ ਸੀਗਾ ਤੇ ਆਪਣੀ ਲੜਕੀ ਸਮੇਤ ਇੱਥੇ ਰਹਿ ਰਹੇ ਸੀਗੇ ਤੇ ਜਦੋਂ ਇਹ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਜਿਹੜੀ ਹਰਜੀਤ ਕੌਰ ਹੈ ਇਹਦੀ ਸੈਕੰਡ ਮੈਰਿਜ ਹੋਣ ਤੋਂ ਪਹਿਲਾਂ ਇਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚੋਂ ਦਲਵੀਰ ਸਿੰਘ ਔਰ ਸੋਨੂ ਪੁੱਤਰ ਨਰਵੈਰ ਸਿੰਘ ਵਾਸੀ ਪਿੰਡ ਦਬੂਲੀਆਂ ਥਾਣਾ ਫੱਤੂ ਟਿੰਗਾ ਜ਼ਿਲ੍ਹਾ ਕਪੂਰਥਲਾ ਉਹਦੇ ਨਾਲ ਇਹ ਹੁਣੀ ਸੀ ਪਰੰਤੂ ਉਹਦੇ ਨਾਲ ਸ਼ਾਦੀ ਨਹੀਂ ਹੋ ਸਕੀ ਕੁਲਵਿੰਦਰ ਸਿੰਘ ਨਾਲ ਹੋਗੀ ਤੇ ਉਸ ਦਿਨ ਤੋਂ ਕੁਲਵਿੰਦਰ ਜਿਹੜੇ ਸੀਗੇ ਹਰਜੀਤ ਕੌਰ ਮਰਤਕ ਤੇ ਦੋਸ਼ੀ ਦਲਬੀਰ ਸਿੰਘ ਆ ਇਹਨਾਂ ਦੇ ਆਪਸੀ ਜਿਹੜੇ ਆ ਨਿਡਰਤਾ ਵਧ ਗਈ ਤੇ ਜੋ ਹੁਣ ਤੱਕ ਇਹ ਇੱਕ ਦੂਜੇ ਨੂੰ ਮਿਲਦੇ ਰਹੇ ਹਾਲਾਤ ਇਹ ਪੈਦਾ ਹੋ ਗਏ ਕਿ ਜਿਹੜੇ ਹਰਜੀਤ ਕੌਰ ਉਹ ਦਲਬੀਰ ਸਿੰਘ ਦੇ ਘਰ ਜਾਣਾ ਚਾਹੁੰਦੀ ਸੀ ਤੇ ਦਲਬੀਰ ਸਿੰਘ ਇਸ ਵੱਲੋਂ ਡਰ ਗਿਆ ਸੀਗਾ ਫਿਰ ਇਸ ਨੇ ਜਦੋਂ ਇਹਨੂੰ ਹਰਜੀਤ ਕੌਰ ਨੇ ਬੁਲਾਇਆ ਤੇ ਦੋਸ਼ੀ ਜਿਹੜਾ ਦਲਬੀਰ ਸਿੰਘ ਆਪਣੀ ਬਰੀਜਾ ਗੱਡੀ ਲੈ ਕੇ ਇੱਥੇ ਮੌਕਾ ਤੇ ਆਇਆ ਤੇ ਉਸ ਨੂੰ ਮਾਨ ਕੱਢੇ ਤੇ ਨੇੜੇ ਜਾ ਕੇ ਬੁਲਾ ਕੇ ਇਹਨੇ ਉਹਦਾ ਪਹਿਲਾਂ ਕਿੰਨਾ ਗਾਲਾ ਕਟਿਆ ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ ਤੇਜ਼ ਹਾਰ ਕੱਢ ਕੇ ਉਹਦੇ ਗਲ ਚ ਡੂੰਗੇ ਤੇ ਉਹ ਪਹਿਲਾਂ ਥੱਲੇ ਸੁੱਟਿਆ ਤੇ ਫਿਰ ਡੂੰਗੇ ਤੇ ਹਾਰ ਉਹ ਜਿਹੜਾ ਵੈਪਨ ਸੀਗਾ ਉਸ ਵੈਪਨ ਨਾਲ ਇਹ ਗਲ ਚ ਝੱਖਮ ਕੀਤੇ ਜਿਸ ਦੇ ਨਾਲ ਉਹਦੀ ਮੌਤ ਹੋ ਗਈ ਇਹ ਦੋਸ਼ੀ ਉਸ ਤੋਂ ਉਸ ਟਾਈਮ ਤੋਂ ਲੈ ਕੇ ਫਰਾਰ ਸੀਗਾ ਪੁਲਿਸ ਵੱਲੋਂ ਸਾਰੀ ਮਸਤੀਨਾ ਸਾਰੇ ਇੰਗਲੋਂ ਤੋਂ ਤਤਕਸ਼ ਕਰਕੇ ਇਸ ਿੱਤੇ ਤੇ ਪਹੁੰਚੀ ਦੇ ਦੋਸ਼ੀ ਨੂੰ ਜਿਹੜਾ ਕੱਲ੍ਹ ਉਹ ਗ੍ਰਿਫਤਰ ਕਰ ਲਿਆ ਜੋ ਕੋਲੇ ਜਿਹੜੀ ਮੁੱਖਾਵਾੜ ਦਾ ਵਰਤਿਆ ਕਿ ਬ੍ਰਿਜਾਕਾਰ ਹੋਏ ਬਰਾਮਦ ਕਰ ਲਿਆ ਗਿਆ ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੌਕੇ ਤੇ ਉਹ ਵੀ ਵਰਤ ਲਿਆ ਹੁਣ ਮ੍ਰਿਤਕ ਦਾ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰ ਉਹ ਬਰਾਮਦ ਕਰਨਾ ਬਾਕੀ ਆ ਉਹਨੂੰ ਅਜਮਾਨ ਜੋ ਅਦਾਲਤ ਚ ਦੋਸ਼ੀ ਦਰਬੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡਾ ਸਟ ਕੀਤਾ ਜਾਊਗਾ ਤੇ ਨਾਲ ਹੀ ਜਿਹੜੀ ਆ ਅਗਲੀ ਤਫਤੀਸ਼ ਮੁਕੰਮਲ ਕੀਤੀ ਜਾਊਗੀ ਥੈਂਕ ਯੂ